ਹਾਂ ਭਾਈ ਸਰਦਾਰਨੀ, ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਕਿਵੇਂ ਆ?
ਹਾਂਜੀ, ਠੀਕ ਹੈ, ਤੁਸੀਂ ਦੱਸੋ, ਤੁਸੀਂ ਠੀਕ ਹੋ?
ਹਾਂ, ਠੀਕ ਹੈ। ਇੱਕ ਤਾਂ ਨੱਚਦੀ ਬਾਹਲੀ ਸੋਹਣੀ ਲੱਗਦੀ ਆ ਤੂੰ ਤਾਂ ਅੱਜ ਕੱਲ੍ਹ।
ਅੱਛਾ ਜੀ, ਕਦੋਂ ਦੇਖ ਲਿਆ ਤੁਸੀਂ ਹੁਣ ਨੱਚਦੀ ਨੂੰ?
ਨੱਚਦੇ ਨੂੰ ਦੇਖਿਆ ਤੈਨੂੰ ਵਿਆਹ 'ਚ। ਹੂੰ।
ਚਲੋ, ਤੁਹਾਨੂੰ ਸੋਹਣੀ ਲੱਗਣੀ ਚਾਹੀਦੀ ਹੈ, ਹੋਰ ਤਾਂ ਦੇਖੀ ਜਾਊਗੀ।
ਹਾਂ, ਬੜੇ ਠੁਮਕੇ ਜਿਹੇ ਲਾਉਂਦੀ ਸੀ ਤੂੰ, ਹੈਂ।
ਅੱਛਾ ਜੀ, ਮੇਰੇ ਠੁਮਕੇ ਵੀ ਗਿਣ ਲਏ ਤੁਸੀਂ?
ਹੋਰ, ਮੈਂ ਤਾਂ ਪੂਰੇ ਠੁਮਕੇ ਗਿਣੇ ਸੀ, ਪੂਰੇ 108 ਠੁਮਕੇ ਮਾਰੇ ਸੀ ਤੂੰ।
ਅੱਛਾ ਜੀ।
ਹੋਰ, ਪੂਰੇ ਲੱਕ ਦੇ ਇੱਕ
ਤੇ ਠੁਮਕਿਆਂ ਦਾ ਮੁੱਲ ਵੀ ਪਾਉਣਾ ਹੈ ਕਿ?
ਮੁੱਲ ਤਾਂ ਪਾਵਾਂਗੇ ਹੀ, ਹੁਣ ਐ ਕੋਈ ਸਾਡੇ ਮੂਹਰੇ ਠੁਮਕੇ ਮਾਰ ਜੇ ਤੇ ਲਾਹਨਤ ਨਹੀਂ ਸਾਡੇ ਤੇ?
ਹਾਏ ਹਾਏ, ਤੇਰੀ ਤਾਰੀਫ ਸੁਣ ਕੇ ਮੇਰੇ ਤਾਂ ਸਾਹ ਹੀ ਚੜ ਗਿਆ।
ਤੇ ਇਸ਼ਾਰੇ 'ਚ। ਹੂੰ।
ਤੁਹਾਡੇ ਮੂੰਹ 'ਚ ਮੇਰੀ ਤਾਰੀਫ ਸੁਣ ਕੇ ਮੇਰੇ ਤਾਂ ਸਾਹ ਹੀ ਚੜ ਗਿਆ।
ਅੱਛਾ ਕਿ।
ਹੋਰ।
ਹੋਰ ਫਿਰ ਕੀ ਕਰਦੀ ਸੀ ਅੱਜ?
ਕੁਛ ਨੀ, ਤੁਸੀਂ ਕੀ ਕਰਦੇ ਸੀ, ਤੁਸੀਂ ਦੱਸੋ?
ਹੂੰ। ਕੁਛ ਨੀ, ਬਸ ਇੱਧਰ ਬਾਹਰਲੇ ਨੋਰੇ 'ਚ ਬੈਠੇ ਸੀ ਨਾ, ਰਾਤ ਆਪਣੇ ਉੱਧਰ ਹੀ ਸੁੱਤੇ ਸੀਗੇ। ਤੁਸੀਂ ਤਾਂ ਬੁੜੀਆਂ ਬੁੜੀਆਂ ਉੱਧਰ ਪਈਆਂ ਸੀ ਵਿਆਹ ਵਾਲੇ ਘਰੇ। ਤੇ ਅਸੀਂ ਇੱਧਰ ਅਸੀਂ ਦੂਜੇ ਪਾਸੇ ਪਏ ਸੀ ਨਾ।
ਠੀਕ ਹੈ ਜੀ।
ਮੈਂ ਤਾਂ ਸਾਰੀ ਰਾਤ ਤੇਰੇ ਠੁਮਕੇ ਹੀ ਯਾਦ ਚੇਤੇ ਕਰੀ ਗਿਆ ਮੈਨੂੰ ਤਾਂ। ਮੈਂ ਕਿਹਾ ਵੀ ਹੁਣ ਰਾਤ ਨੂੰ ਮੈਂ ਫੋਨ ਕੀਤਾ ਤਾਂ ਉੱਧਰ ਬੁੜੀਆਂ ਕੋਲੇ ਪਈ ਹੋਊਗੀ, ਹਨਾ। ਤੇ ਮੈਂ ਤਾਂ ਵੀ ਫੋਨ ਫਿਰ ਲਾਇਆ ਨੀ।
ਹਮ, ਹਮ।
ਤੇ ਫਿਰ ਮੈਂ ਕਿਹਾ ਚੱਲ ਵੀ ਹੁਣ ਦਿਨ, ਮੈਂ ਕਿਹਾ ਵੀ ਹੁਣ ਦਿਨ ਚੜ੍ਹੇ ਤੇ ਹੁਣ ਚਾਹ ਪੀ ਜਾਂਦੇ ਸੀ, ਤੇ ਮੈਂ ਕਿਹਾ ਚੱਲ ਮੈਂ ਫੋਨ ਲਾ ਕੇ ਪੁੱਛਾਂ ਮੇਰੀ ਕੁੜਮਣੀ ਨੂੰ। ਮੈਂ ਕਿਹਾ ਵੀ ਮੇਰਾ ਤਾਂ ਵੀ ਜੀਅ ਨੀ ਲੱਗਿਆ ਰਾਤ ਤੇਰੇ ਠੁਮਕੇ ਦੇਖ ਦੇਖ ਕੇ।
ਤੇ ਜੀ ਮੇਰਾ ਕਿਹੜਾ ਲੱਗਿਆ, ਜਦੋਂ ਤੁਸੀਂ ਮੇਰੇ ਨਾਂ ਤੇ ਬੋਲੀ ਪਾਈ ਸੀ, ਮੈਨੂੰ ਕੀ ਪਤਾ ਨੀ ਲੱਗਿਆ ਵੀ ਮੇਰੇ ਵਾਸਤੇ ਪਾਈ ਸੀ ਤੁਸੀਂ ਬੋਲੀ?
ਹੂੰ।
ਤਾਂ ਹੀ ਤਾਂ ਮੈਂ ਨੱਚੀ ਸੀ।
ਅੱਛਾ। ਹੋਰ ਇਹ ਜਾਣੇ ਹੀ ਬਾਹਲੇ ਆ ਇੱਥੇ, ਨੀ ਆਪਣਾ ਕੰਮ ਜਿਹਾ ਤਾਂ ਬਣ ਜਾਂਦਾ ਰਾਤ ਨੂੰ, ਹਨਾ।
ਨਹੀਂ ਤੇ ਅੱਜ ਤੁਸੀਂ ਨਾ ਜਾਇਓ ਕੋਈ ਕੰਮ ਬਾਜ਼ਾਰ ਧੰਦੇ ਕੋਈ ਨਾ ਜਾਇਓ, ਜਾਂ ਮੈਨੂੰ ਲੈ ਜਾਇਓ, ਜਾਂ ਮੈਂ ਤੁਸੀਂ ਕਹਿ ਦਿਓ ਵੀ ਅੱਜ ਤੈਨੂੰ ਬਾਜ਼ਾਰ।
ਤੇ ਅੱਜ ਇਹਨਾਂ ਨੇ ਜਾਣਾ ਨੀ ਉੱਥੇ, ਮਿਲਣੀ ਮੁਲਣੀ ਕਰਨ ਨੀ ਜਾਣਾ ਅੱਜ ਇਹਨਾਂ ਨੇ?
ਤੁਸੀਂ ਵੀ ਜਾਓਗੇ ਫਿਰ ਨਾਲ ਤਾਂ।
ਜਾਣਾ ਸੀਗਾ ਯਾਰ, ਪਰ ਮੇਰਾ ਨੀ ਜੀਅ ਦੂਜਾ ਕਰਦਾ ਜਾਣ ਨੂੰ ਕਿਸੇ ਪਾਸੇ। ਮੈਨੂੰ ਤਾਂ ਬਸ ਵਿਚਾਰੇ।
ਨਹੀਂ ਕਰਦਾ ਤਾਂ ਛੱਡੋ ਪਰੇ ਫਿਰ, ਜ਼ਰੂਰੀ ਹੈਗਾ?
ਫਿਰ ਵਾਅਦਾ ਕਰ ਵੀ ਤੈਨੂੰ ਵੀ ਨੀ ਜਾਣ ਦਿੰਦਾ ਫਿਰ ਮੈਂ। ਐਂ ਥੋੜ੍ਹੀ ਵੀ ਮੈਂ ਨਾ ਜਾਵਾਂ, ਤੂੰ ਚੜ੍ਹ ਜਾਏਂ ਕਿਤੇ ਪਾ ਕੇ ਕਾਲਾ ਸੂਟ ਇਹਨਾਂ ਨਾਲ।
ਨਾ ਨਾ, ਕਾਲਾ ਸੂਟ ਤਾਂ ਮੈਂ ਵੀ ਨਹੀਂ ਪਾਉਂਦੀ ਜੀ। ਤੁਸੀਂ ਜਮਾਂ ਦੱਸੋ, ਹੋਂਕੇ ਲਾਉਂਗੇ ਫਿਰ, ਮੈਂ ਪਾਉਂਦੀ ਨਹੀਂ ਤਾਂ ਕਰਕੇ।
ਹੂੰ, ਪਾਉਂਦੀ ਹੁੰਦੀ ਸੀ ਨਾ ਪਹਿਲਾਂ। ਅੱਛਾ, ਹੋਂਕੇ ਹੂਕੇ ਤਾਂ ਫਿਰ ਆਈ ਹੈ। ਹੂੰ।
ਹੋਰ ਫਿਰ ਤੁਸੀਂ ਹੋਂਕੇ ਲਾਉਂਗੇ?
ਹੋਂਕੇ ਲਾਉਂਗੇ ਤਾਂ ਹੋਂਕਿਆਂ ਦਾ ਮੁੱਲ ਵੀ ਤਾਂ ਮੋੜਦੀ ਨਾ ਫਿਰ।
ਮੋੜਾਂਗੇ।
ਹੈਂ?
ਮੋੜਾਂਗੇ।
ਅੱਛਾ।
ਹਾਂਜੀ।
ਕਿੱਥੇ ਮੋੜੇਂਗੇ ਫਿਰ ਹੋਂਕਿਆਂ ਦਾ ਮੁੱਲ?
ਜਿੱਥੇ ਤੁਸੀਂ ਕਹੋਗੇ। ਤੁਸੀਂ ਮੇਰੀ ਸਰਕਾਰ, ਮੈਂ ਤੁਹਾਡੀ ਸਰਕਾਰ, ਜਿਵੇਂ ਤੁਸੀਂ ਕਹਿ ਦੋਗੇ ਅਸੀਂ ਤਾਂ ਉਵੇਂ ਕਰ ਲਾਂਗੇ ਜੀ।
ਫਿਰ ਇੱਕ ਗੱਲ ਇਹ ਹੈ ਵੀ ਉਹ ਤਾਂ ਫਿਰ ਉਹ ਕਰਨਾ ਹੀ ਹੋਵੇ ਦੱਸਦਾ।
ਹਾਂਜੀ ਹਾਂਜੀ।
ਫਿਰ ਉਹ ਕੰਮ ਧੰਦਾ ਵੀ ਵੇਖਣਾ ਹੀ ਆ ਸਾਰਾ।
ਸਮਝਿਆ ਹੁਣ ਸਾਰਾ ਕੁਝ ਮੈਂ ਥੋੜ੍ਹੀ ਦੇਖੂੰਗੀ, ਤੁਸੀਂ ਵੀ ਦੇਖੋ ਨਾ ਥੋੜ੍ਹਾ ਬਹੁਤ। ਤੁਸੀਂ ਤਾਂ ਮੇਰੇ ਤੇ ਗੱਲ ਸੁੱਟ ਦਿੰਦੇ ਹੋ, ਮੈਨੂੰ ਗੁੱਸਾ ਬਹੁਤ ਆਉਂਦਾ ਤੁਹਾਡੇ ਤੇ। ਐਂ ਕਿ ਤੁਹਾਡੀ ਜਮੇ ਨਹੀਂ ਚੱਲਦੀ, ਮਾੜੀ ਮੋਟੀ ਤਾਂ ਚੱਲਦੀ ਹੋਣੀ ਆ।
ਹਾਂ, ਚੱਲਦੀ ਤਾਂ ਹੈਗੀ ਐ ਤਾਂ,
ਤੇ ਚਲਾਓ ਨਾ।
ਪਰ ਅੱਜ ਦੀ ਮੇਰੀ ਗੱਲ ਸੁਣ, ਮੈਂ ਇਹਨਾਂ ਨੂੰ ਦਿੰਦਾ ਨਾ ਜਵਾਬ। ਤੇ ਆਪਾਂ ਮੇਰੀ ਗੱਲ ਸੁਣ, ਨਹੀਂ ਇੱਕ ਸਕੀਮ ਹੋਰ ਹੋ ਸਕਦੀ ਹੈ।
ਹਾਂਜੀ।
ਆਪਾਂ ਨਾਲੇ ਸੱਪ ਵੀ ਮਰ ਜਾਊ ਤੇ ਨਾਲੇ ਲਾਠੀ ਵੀ ਨਾ ਟੁੱਟੂ, ਕਹਾਵਤ ਸੁਣੀ ਵੀ ਹੈ ਨਾ?
ਹਾਂਜੀ। ਹਾਂਜੀ, ਸੁਣੀ ਹੈ, ਜਮਾਂ ਸੁਣੀ ਹੈ।
ਤੇ ਤੂੰ ਐਂ ਕਰੀ, ਤੂੰ ਮੇਰੇ ਵਾਲੀ ਕਾਰ 'ਚ ਬੈਠ ਜੀ।
ਹਾਂਜੀ।
ਆਪਾਂ ਲਾਸਟ 'ਚ ਤੂੰ ਕਹਿ ਦੀ ਵੀ ਉਧਰ ਸੀਟ ਹੈ ਨਹੀਂ ਸੀ ਤੇ ਮੈਂ ਇੱਧਰ ਵਾਲੇ ਨਾਲੇ ਕੁੜਮ ਵਾਲੀ ਕਾਰ 'ਚ ਬੈਠ ਗਈ। ਫਿਰ ਐਂ ਕਿਸੇ ਨੂੰ ਕੀ ਹੁੰਦਾ?
ਕੋਈ ਨਹੀਂ, ਆਏਂ ਤਾਂ ਕੋਈ ਨਹੀਂ ਗਾ, ਆਏਂ ਤਾਂ ਆਪਾਂ ਕਰ ਲਾਂਗੇ ਹੌਲੀ ਹੌਲੀ।
ਤੇ ਆਪਣੇ ਗੁਆਂਢ ਵਾਲੀ ਜਿਹੜੀ ਬੇਬੇ ਭੂਆ ਹੈਗੀ, ਇਹਨਾਂ ਦੀ ਭੂਆ ਲੱਗਦੀ ਹੈ ਜਿਹਨੇ ਰਿਸ਼ਤਾ ਕਰਾਇਆ ਸੀ, ਹਨਾ?
ਹੂੰ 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 ਹੂੰ
ਉਹ ਵੀ ਨਾਲ ਹੋਊਗੀ ਤੇ ਸ਼ੱਕ ਕਿਸੇ ਨੇ ਕਰਨਾ ਨਹੀਂ। ਅਗਲਾ ਆਖੂ ਵੀ ਨਾਲ ਬਜ਼ੁਰਗ ਬੇਬੇ ਹੈ, ਫਿਰ ਕੀ ਹੈ, ਬੁੜੀਆਂ ਜਾਂਦੀਆਂ ਹੀ ਹੁੰਦੀਆਂ।
ਹੂੰ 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 ਹੂੰ
ਤੇ ਜਾਂਦੇ ਕਿਹੜੇ ਕੀ ਹੈ ਕਿ ਭੂਆ ਜਿਹੜੀ ਹੈਗੀ ਉਹਨੂੰ ਤਾਂ ਆਪਾਂ ਉਤਾਰ ਦੇਣਾ ਪਿੰਡ,
ਹੂੰ ਹੂੰ।
ਤੇ ਸਮਝ ਅੱਗੇ ਮੁੜ ਕੇ ਫਿਰ ਕੀ ਹੋਊਗਾ, ਆਪਾਂ ਇਕੱਲੇ ਹੀ ਹੈ।
ਹਾਏ ਹਾਏ, ਸੱਚੀ?
ਤੇ ਹੋਰ ਨਾ ਕੀ ਕਹੀ ਜਾਂਦਾ ਤੈਨੂੰ, ਸਕੀਮ ਐਂ ਲੱਗਦੀ ਹੁੰਦੀ ਸਕੀਮ।
ਅੱਜ ਤਾਂ ਫਿਰ ਅੱਜ ਤਾਂ ਫਿਰ ਚੋਰ ਬਿੱਲੀ ਵਾਲਾ ਖੇਡ ਖੇਡਿਆ ਹੀ ਜਾਊਗਾ ਹੈਂ।
ਤੂੰ ਨਾ ਤੇ ਇੱਕ ਤੇਰਾ ਤਾਂ ਤੂੰ ਸਕੀਮ ਜਿਹੜੀ ਤੂੰ ਲਾਉਣੀ ਹੋਇਆ ਕਰੂਗੀ ਨਾ, ਮੈਥੋਂ ਪੁੱਛ ਲਿਆ ਕਰ ਵੀ ਸਕੀਮ ਕਿਵੇਂ ਲੈਣੀ ਹੈ, ਕਿਵੇਂ ਤੈਨੂੰ ਪਿਕ ਕਰਨਾ, ਕਿਵੇਂ ਤੈਨੂੰ ਡਰੋਪ ਕਰਨਾ। ਇਹ ਸਾਰੀਆਂ ਸਕੀਮਾਂ ਮੈਥੋਂ ਪੁੱਛ ਲਿਆ ਕਰੋ।
ਠੀਕ ਹੈ ਜੀ।
ਨਾਲ ਭੂਆ ਹੋਊਗੀ, ਫਿਰ ਕਿਸੇ ਨੂੰ ਸ਼ੱਕ ਵੀ ਨਹੀਂ ਹੋਣਾ। ਸ਼ੱਕ ਕਰੂ ਅਗਲਾ ਕੋਈ 90?
ਹਾਂ, ਹੋਈ ਤਾਂ ਫਿਰ ਸ਼ੱਕ ਹੋਊਗਾ ਵੀ ਤਾਂ ਫਿਰ ਹੁਣ ਕੀ ਕਰਿਆ ਜਾ ਸਕਦਾ।
ਸਹੀ ਗੱਲ ਹੈ, ਲੱਗਦਾ ਤਾਂ ਲੱਗ ਜੇ ਫਿਰ ਕੀ ਆਪਾਂ ਕਿਸੇ ਨੂੰ।
ਨਹੀਂ ਕਰਦੇ, ਤੁਸੀਂ ਟੈਨਸ਼ਨ ਨਾ ਲਓ ਬਸ ਫਿਰ।
ਹੂੰ।
ਬਸ ਤੁਸੀਂ ਆਪਦੇ ਕਨੀਓ ਨਹੀਂ ਪਤਾ ਲਗਾ ਦਿਓ, ਮੇਰੇ ਕਨੀਓ ਤਾਂ ਜਮਾਂ ਨਹੀਂ ਪਤਾ ਲੱਗਦਾ ਗਾ ਕਦੇ ਵੀ।
ਅੱਛਾ, ਨਾ ਨਾ, ਮੈਂ ਨਹੀਂ ਲਵਾਉਂਦਾ। ਹੂੰ, ਮੇਰੇ ਬੰਨੇ ਤਾਂ ਕੁਛ ਨਹੀਂ ਲੱਗਦਾ ਪਤਾ।
ਹਾਂਜੀ, ਇਹ ਤਾਂ ਹੈ ਹੀ।
ਹਾਂ, ਬਸ ਥੋੜ੍ਹੇ ਪਤਾ ਕੀ ਆ, ਅਵੇਅਰ ਰਹਿਣਾ ਤਾਂ ਪੈਂਦਾ ਹੀ ਹੈ ਰਿਸ਼ਤੇ 'ਚ ਲੈ ਕੇ, ਐਂ ਕੀਤਾ ਕੀ ਜਾਵੇ, ਹਨਾ?
ਹਾਂਜੀ। ਹੂੰ ਹੂੰ।
ਤੇ ਮੇਰੀ ਗੱਲ ਸੁਣ, ਫਿਰ ਤੂੰ ਹੁਣ ਚਾਹ ਚੂਹ ਪੀ ਲਈ ਹੋਣੀ ਹੈ ਤਾਂ?
ਹਾਂਜੀ, ਪੀ ਲਈ, ਚਾਹ ਤਾਂ ਪੀ ਲਈ ਸੀਗੀ। ਚਾਹ ਪੀ ਲਈ ਮੈਂ ਤਾਂ, ਨਹਾ ਵੀ ਲਈ, ਮੈਂ ਤਾਂ ਨਿੱਖਰੀ ਬੈਠੀ ਹੈਗੀ।
ਅੱਛਾ, ਨਿਖਰੀ ਬੈਠੀ ਆਂ ਤੂੰ?
ਹੋਰ।
ਤੇ ਆ ਜਾ ਫਿਰ ਇੱਧਰ ਨੋਹਰੇ ਕਨੀ, ਦੇ ਜਾ ਦਰਸ਼ਨ। ਫਿਰ ਮੈਂ ਤਾਂ ਨਹਾ ਨੂੰ ਲਵਾਂ, ਫਿਰ ਆਪਾਂ ਫਿਰ ਕਰ ਲਾਂਗੇ ਪ੍ਰੋਗਰਾਮ ਤੁਰਨ ਵਾਲਾ, ਸਿਸਟਮ ਬਣਾ ਲਾਂਗੇ ਕੋਈ।
ਹਾਂਜੀ ਹਾਂਜੀ, ਠੀਕ ਹੈ ਜੀ।
ਕਿੰਨੇ ਚਿਰ ਬਾਅਦ ਹੋ ਜਾਏਗੀ ਤਿਆਰ?
ਬਸ ਹੋ ਗਈ, ਰੈਡੀ ਹਾਂ ਮੈਂ ਤਾਂ, ਅੱਧੇ ਘੰਟੇ ਬਾਅਦ ਆ ਜਾਊਂਗੀ ਮੈਂ ਉੱਧਰ।
ਅੱਛਾ, ਉਹ ਵਾਲੇ ਸਲੀਪਰ ਪਾ ਲਏ ਜਿਹੜੇ ਮੈਂ ਤੈਨੂੰ ਦਵਾਏ ਸੀਗੇ ਉਧਰ ਬਾਹਰੋਂ ਮੰਗਾ ਕੇ ਨੀ ਦਿੱਤੇ ਸੀ, ਮੁੰਡਾ ਦੇ ਕੇ ਗਿਆ ਸੀ ਆਪਾਂ ਨੂੰ।
ਕੋਈ ਨਹੀਂ ਜੀ।
ਉਹ ਜਿਹਦੇ ਚ ਘੁੰਗਰੂ ਲੱਗਿਆ ਜਿਹਦੇ,
ਠੀਕ ਹੈ ਜੀ, ਪਾ ਲੂੰਗੀ।
ਉਹ ਪਾ ਕੇ ਰੱਖੇਂਗੇ ਨਾ?
ਹਾਂਜੀ ਹਾਂਜੀ।
ਚੰਗਾ ਚੰਗਾ, ਹੋ ਜਾ ਤਿਆਰ ਫਿਰ।